ਜੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ। ਹਾਂਜੀ, ਦੇਖੋ, ਘਰ ਦੇ ਵਿੱਚ ਸਮੱਸਿਆ ਹਰ ਇੱਕ ਦੇ ਹੁੰਦੀ ਹੈ, ਬਿਮਾਰੀ, ਮੁਕੱਦਮਾ, ਗਰੀਬੀ, ਧਨ ਦਾ ਨਾ ਆਉਣਾ ਜਾਂ ਕੰਮ ਨਾ ਬਣਨਾ, ਜਾਂ ਕੋਈ ਹੋਰ ਬਹੁਤ ਸਾਰੀਆਂ ਸਮੱਸਿਆ ਨੇ ਜਿਹੜੀਆਂ ਸਭ ਤੋਂ ਠੀਕ ਨਹੀਂ ਹੁੰਦੀਆਂ, ਕਾਰੋਬਾਰ ਦਾ ਨਾ ਚੱਲਣਾ, ਇਹ ਸਾਰੀਆਂ ਸਮੱਸਿਆ ਦੇ ਵਿੱਚ ਹੀ ਆ ਜਾਂਦੇ ਨੇ। ਦੇਖੋ, ਛੋਟਾ ਜਿਹਾ ਕੰਮ ਆ, ਅਗਰ ਤੁਸੀਂ ਕਰੋਗੇ ਪੈਸਾ ਕੋਈ ਨਹੀਂ ਲੱਗਣਾ, ਕਰਨੀ ਹਿੰਮਤ ਪੈਂਦੀ ਆ। ਰਿਜ਼ਲਟ ਪਹਿਲੇ ਦਿਨ ਤੋਂ ਸ਼ੁਰੂ ਆ। ਕੀ ਕਰਨਾ, ਸਿਰਫ ਨਿੰਮ ਦੇ ਪੱਤੇ ਲੈਣੇ ਨੇ ਤੁਸੀਂ। ਨਿੰਮ ਦੀਆਂ ਜਿਹੜੀਆਂ ਟਾਹਣੀ ਦੇ ਨਾਲ ਪੱਤੇ ਲੱਗੇ ਹੁੰਦੇ ਨੇ, ਜਿੰਨੇ ਮਰਜ਼ੀ ਹੋਣ, ਤੁਸੀਂ ਉਸ ਹਿਸਾਬ ਨਾਲ ਗਿਆਰਾਂ ਟਾਹਣੀਆਂ ਤੋੜਨੀਆਂ ਨੇ। ਇਕੱਲੀ ਇੱਕ ਟਾਹਣੀ ਦੇ ਨਾਲ ਪੰਜ ਦਸ ਪੱਤੇ, ਵੱਡੀ ਸਾਰੀ ਟਾਹਣੀ ਨਹੀਂ ਤੋੜਨੀ ਜਿਹਦਾ ਗੁੱਛਾ ਲੱਗਿਆ ਹੁੰਦਾ, ਜਿਹੜੀ ਇੱਕ ਪਤਲੀ ਟਾਹਣੀ ਹੁੰਦੀ ਉਹਨਾਂ ਪੱਤੇ ਲੱਗੇ ਹੁੰਦੇ ਨੇ, ਉਹ ਤੁਸੀਂ ਗਿਆਰਾਂ ਟਾਹਣੀਆਂ ਤੋੜਨੀਆਂ ਨੇ। ਉਹ ਜਿਹੜੀ ਇੱਕ ਟਾਹਣੀ ਦੇ ਨਾਲ ਇੱਕ ਇੱਕ ਪੱਤਾ ਲੱਗਾ ਹੁੰਦਾ, ਮੈਂ ਫਿਰ ਸਮਝਾਉਣੀ ਆ, ਇੱਕ ਟੀਸੀ 'ਤੇ ਹੁੰਦਾ ਅਤੇ ਇੱਕ ਇੱਕ ਪੱਤਾ ਆਲੇ ਦੁਆਲੇ ਹੁੰਦਾ, ਉਹ ਤੁਸੀਂ ਨਿੰਮ ਦੀਆਂ ਗਿਆਰਾਂ ਟਾਹਣੀਆਂ ਤੋੜਨੀਆਂ ਨੇ। ਹੁਣ ਤੁਸੀਂ ਲੈ ਕੇ ਕਿੱਥੇ ਜਾਣੀਆਂ ਨੇ? ਭਾਈ ਕਾਲੀ ਮਾਤਾ ਦੇ ਮੰਦਿਰ 'ਚ ਗਿਆਰਾਂ ਦਿਨ ਇਹ ਨਿੰਮ ਦੇ ਪੱਤੇ ਚੜਾਉਣੇ ਨੇ। ਰਿਜ਼ਲਟ ਪਹਿਲੇ ਦਿਨ ਤੋਂ ਸ਼ੁਰੂ ਆ, ਤੁਹਾਨੂੰ ਪਹਿਲੇ ਦਿਨ ਤੋਂ ਮਹਿਸੂਸ ਹੋਊਗਾ ਵੀ ਅਸੀਂ ਕਿਹੜੇ ਹਨੇਰ 'ਚ ਫਿਰਦੇ ਸੀ, ਵੀ ਛੋਟੇ ਜਿਹੇ ਕੰਮ ਨੇ ਸਾਡਾ ਕਿੱਡਾ ਵੱਡਾ ਕੰਮ ਬਣਾਤਾ। ਮਤਲਬ ਪਹਿਲਾਂ ਤਾਂ ਤੁਹਾਡਾ ਸਰੀਰ ਹੌਲਾ ਹੋਊਗਾ, ਜਿਹੜਾ ਕਦੇ ਇੱਥੇ ਦਰਦ, ਕਦੇ ਇੱਥੇ, ਕਦੇ ਆਹ, ਕਦੇ ਆਹ, ਬਹੁਤ ਕੁਝ ਹੁੰਦਾ ਸਰੀਰ ਦੇ ਨਾਲ ਇਨਸਾਨ ਦੇ, ਉਹ ਤੁਹਾਡਾ ਠੀਕ ਹੋਊਗਾ। ਤੁਹਾਡੇ ਘਰ ਦੀ ਪ੍ਰੋਬਲਮ, ਲੜਾਈ ਝਗੜਾ, ਜਾਂ ਫਿਰ ਕਿਸੇ ਦੁਕਾਨ 'ਤੇ ਗਾਹਕ ਨਹੀਂ ਆਉਂਦਾ, ਆਉਂਦਾ ਤਾਂ ਜਦੀ ਵਾਪਸ ਮੁੜ ਜਾਂਦਾ, ਇਹੋ ਜਿਹੀਆਂ ਪ੍ਰੋਬਲਮ, ਜਾਂ ਫਿਰ ਆਇਆ ਗਾਹਕ ਨੇ ਚੀਜ਼ਾਂ ਦੇਖੀਆਂ, ਘੰਟਾ ਲਾਈ ਗਿਆ ਅਤੇ ਲੈ ਕੇ ਉਹ।